ਸੋਨੀਆ, ਕਿੰਨਾ ਕੁ ਚਿਰ ਟੀਵੀ ਵੇਖੀ ਜਾਣਾ ਵਾ?
ਹਾਂਜੀ।
ਸਵੇਰ ਦੇ ਅੰਦਰ ਹੀ ਚਿਪਕੀ ਆ, ਨਿਕਲਿਆ ਬਾਹਰ ਹੁਣ।
ਅੱਜ ਅੱਜ ਤੇ ਮਸੀ ਮੌਕਾ ਮਿਲਿਆ ਅੰਦਰ ਬਹਿਣ ਦਾ ਏਸੀ ਥੱਲੇ। ਚਾਚੀ ਅੱਗੇ ਇੱਧਰੋਂ ਨਿਕਲਦੀ ਨਹੀਂ ਸੀ।
ਬਸ ਠੀਕ ਵਾ। ਮੈਂ ਕਹਿਣ ਡਈ ਸੀ ਜੇ ਅੱਜ ਕਾਲਜ ਨਹੀਂ ਗਈ, ਛੁੱਟੀ ਆ, ਤੇ ਮੇਰੇ ਨਾਲ ਥੋੜਾ ਹੱਥ ਮਰਵਾ ਲਾ, ਸਾਫ ਸਫਾਈ ਕਰ ਲਈਏ ਘਰ ਦੀ।
ਇੱਕ ਤੇ ਛੁੱਟੀ ਆਈ ਆ, ਉਦਣ ਵੀ ਤੇ ਕੰਮ ਡਾ ਦੇਣਾ ਹੁੰਦਾ ਵਾ। ਮੈਂ ਨੀ ਕਰਨਾ ਕੁਰਨਾ, ਜਿੱਦਣ ਦੋ ਛੁੱਟੀਆਂ ਹੋ ਗਈਆਂ ਉੱਦੇ ਕਰ ਲਾਂਗੇ।
ਬਸ ਠੀਕ ਆ। ਪਿਛਲੇ ਸੈਚਰਡੇ ਵੀ ਕਹਿੰਨੀ ਹਾਂ ਵੀ ਕੱਲ ਨੂੰ ਸੰਡੇ ਆ ਕਰਾਂਗੇ, ਮੁੜ ਕੇ ਕੱਖ ਵੀ ਨਹੀਂ, ਅਗਲੀ ਵਾਰ ਕਰ ਲਾਂਗੇ।
ਨਹੀਂ, ਦੋ ਤਿੰਨ ਜਿੱਦਣ ਛੁੱਟੀਆਂ ਹੋ ਗਈਆਂ ਉੱਦਣ ਪੱਕਾ।
ਚੱਲ ਠੀਕ ਆ ਫਿਰ, ਨਿਕਲਿਆ ਬਾਹਰ, ਕਰਦੇ ਬੰਦ ਹੁਣ, ਸਵੇਰ ਦਾ ਲਾਇਆ ਵਾ।
ਠੀਕ ਆ।
ਚੰਗਾ ਹੋਇਆ ਬੀਜੀ ਤਾਂ ਆ ਗਏ ਤੁਸੀਂ। ਕਿੰਨੇ ਦਿਨਾਂ ਦੀ ਘਰ 'ਚ ਸੁੰਨ ਮਸਾਨ ਪਈ ਸੀ। ਮੈਂ ਤੇ ਕਿੰਨੀ ਵਾਰੀ ਮੁੰਡੇ ਤੁਹਾਡੇ ਨੂੰ ਕਿਹਾ ਵੀ ਜਾ ਕੇ ਲੈ ਕੇ ਆਓ।
ਚਲੋ ਇਹ ਤੇ ਗੱਲ ਹੋਈ, ਜਿਹੜੀ ਆ ਮੈਂ ਗੱਲ ਸੁਣੀ ਆ ਵੀ ਪੈਲੀ ਗਹਿਣੇ ਪਾਤੀ, ਮੇਰਾ ਤੇ ਦਿਲ ਇੰਨਾ ਦੁਖਿਆ ਹੱਦੋਂ ਹੀ ਬਾਰਾ।
ਉਹ ਦਿਲ ਤੇ ਮਾਤਾ ਸਾਡਾ ਵੀ ਦੁਖਿਆ। ਸਾਨੂੰ ਪੁੱਛ ਤੂੰ ਵੀ ਅਸੀਂ ਕਿੱਦਾਂ ਕੱਢੇ 2-4 ਦਿਨ ਜਿਹੜੇ ਨਿਕਲੇ ਆ ਨਾ, ਇਹ ਨਾ ਕਿਸੇ ਨਾਲ ਗੱਲ ਕਰਨ ਜੋਗੇ। ਇਹਨਾਂ ਤੇ ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਬੁੱਕਲ ਚੋਂ ਕੁਹਾੜੀ ਕੱਢ ਮਾਰੀ। ਇਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ, ਚੁੱਪ ਕਰਕੇ ਆਪੇ ਹੀ ਗਏ, ਆਪੇ ਸਾਰਾ ਕੰਮ ਕਰਕੇ ਆ ਗਏ। ਮੈਨੂੰ ਤੇ ਉਹ ਰਵਿੰਦਰ ਨੇ ਮੁੰਡਾ ਜਿਹਦੀ ਪੈਲੀ ਸਾਡੇ ਲਾਗੇ ਆ, ਉਹ ਆਇਆ, ਉਹਨੇ ਦੱਸਿਆ ਵੀ ਤੁਸੀਂ ਮੈਨੂੰ ਦੇ ਦਿੰਦੇ ਕਿ ਇੰਨੀ ਕੀ ਜ਼ਰੂਰਤ ਸੀ, ਉੱਦਾਂ ਫੜ ਲੈਂਦੇ ਪੈਸੇ।
ਪੁੱਤ, ਬੜੀ ਸ਼ਰਮ ਦੀ ਗੱਲ ਵਾ, ਆਪਣੇ ਘਰ ਦੀਆਂ ਗੱਲਾਂ ਸਾਨੂੰ ਬਾਹਰੋਂ ਪਤਾ ਲੱਗਦਾ।
ਇਸੇ ਗੱਲ ਦਾ ਤੇ ਦੁੱਖ ਆ ਬੀਜੀ ਕਿ ਚਲੋ ਅਸੀਂ ਜੇ ਇਹਨਾਂ ਨੂੰ ਸਲਾਹ ਦਿੱਤੀ ਵੀ ਨਾ ਭੇਜੋ, ਤੇ ਇਸੇ ਕਰਕੇ ਦਿੱਤੀ ਕਿ ਚਲੋ ਪੁੱਤ ਸਾਡੇ ਕੋਲ ਰਹੂਗਾ ਤੇ ਸਾਰਿਆਂ ਦੇ ਵਿੱਚ ਰਹੂਗਾ, ਅਸੀਂ ਕਿਹੜੇ ਦੁਖੀ। ਪਰ ਇਹਨਾਂ ਦਾ ਦਿਮਾਗ ਉਲਟਾ ਚੱਲਦਾ ਵਾ। ਇਹਨਾਂ ਦਾ ਕਹਿਣਾ ਇਹ ਆ ਕਿ ਸਾਡਾ ਮੁੰਡਾ ਚੱਲਿਆ ਵਾ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਉਹ ਇਹ ਸੋਚਦੇ ਆ।
ਸਾਰੀਆਂ ਇਹ ਦਵਿੰਦਰ ਦੀਆਂ ਹੀ ਗੱਲ ਮਤਾ ਵਾ।
ਉਹ ਦਵਿੰਦਰ ਦੀਆਂ ਨਹੀਂ, ਮੁੰਡੇ ਨੇ ਵੀ ਜੋ ਮੈਨੂੰ ਬੋਲਤਾ ਨਾ, ਮੈਂ ਤਾਂ ਉਦੋਂ ਦਾ ਚੱਜ ਨਾਲ ਸੌ ਨਹੀਂ ਪਾਇਆ, ਨਾ ਰੋਟੀ ਚੰਗੀ ਲੱਗਦੀ ਆ।
ਹਾਂ ਹਾਂ, ਗਾੜੀ ਬੋਲਿਆ ਵਾ।
ਕਹਿੰਦਾ ਸ਼ਰੀਕ ਸ਼ਰੀਕ ਆ, ਕੋਈ ਵੀ ਸ਼ਰੀਕ ਥੋੜ੍ਹਾ ਜਰਦਾ ਹੁੰਦਾ ਵੀ ਉਹਦਾ ਪੁੱਤ ਕਿਸੇ ਦਾ ਬਾਹਰ ਚਲ ਜੇ। ਹਾਂ, ਕਹਿੰਦਾ ਸਾਡੀ ਜਾਂ ਜ਼ਮੀਨ ਹੈ, ਅਸੀਂ ਆਪਣੀ ਪਾ ਲਈ, ਤੁਹਾਨੂੰ ਕਿਸੇ ਨੂੰ ਕੀ ਪ੍ਰੋਬਲਮ ਹੈ?
ਉਹਨਾਂ ਨੂੰ ਫਿਰ ਤੁਹਾਡੀ ਪਰਵਾਹ ਹੀ ਨਹੀਂ ਕਿ
ਹਾਂ,
ਨਹੀਂ ਬੀਜੀ, ਉਹਨਾਂ ਨੂੰ ਨਹੀਂ ਪਰਵਾਹ, ਇਹ ਗੱਲ ਤਾਂ ਅਸੀਂ ਵੇਖ ਲਈ।
ਜਿਹੜੀ ਗੱਲ ਵਾ। ਹਾਂ ਹਾਂ।
ਉਹ ਭੁੱਲ ਗਏ ਸਭ ਕੀਤਾ ਕਰਾਇਆ ਬਚਪਨ ਦਾ, ਕੀ ਹੋਇਆ ਕੀ ਨਹੀਂ ਸਭ।
ਨਾਲੇ ਇਟਲੀ 'ਚ
ਇਹਨਾਂ ਤੇ ਦੋ ਤਿੰਨ ਦਿਨ ਇੰਨੀ ਟੈਨਸ਼ਨ ਲਈ, ਮੈਂ ਕਿਹਾ ਕਿਉਂ ਚਿੰਤਾ ਕਰਦੇ ਹੋ?
ਹਾਂ,
ਇਟਲੀ ਦੇ ਵਿੱਚ ਤੇ ਪਹਿਲਾਂ ਖੇਤੀਬਾੜੀ ਉਹ ਇੱਥੇ ਹੀ ਕਰੀ ਜਾਂਦਾ,
ਉੱਥੇ ਵੀ ਖੇਤੀਬਾੜੀ ਆ, ਉਹ ਤੇ ਇੱਥੇ ਨਹੀਂ ਹੱਥ ਲਾ ਕੇ ਰਾਜੀ।
ਆਹੋ, ਕੁੜੀ ਸਹੀ ਕਹਿੰਦੀ ਵੀ ਜਿਹਨੇ ਇੱਥੇ ਨਹੀਂ ਕੰਮ ਕੀਤਾ, ਇਟਲੀ ਖੇਤੀਬਾੜੀ ਕਰ ਲੂਗਾ।
ਉੱਥੇ ਕੀ ਕਰੂਗਾ?
ਪੈਸੇ ਵੇਸਟ ਕਰਕੇ ਆਉਣੇ ਉਹਨੇ।
ਚੱਲ ਲੱਗ ਜੂ।
ਚਲ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਬਦਲ ਤੇ ਜਾਣਾ ਨਹੀਂ ਆ। ਹੁਣ ਤੁਸੀਂ ਨਾ ਕੋਈ ਵੀ ਗੱਲ ਕਰਿਓ, ਕਹਿਣਾ ਵਾ ਅਸੀਂ ਤਿਆਰੀਆਂ ਕਰਨ ਦੇ, ਇਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ।
ਤੇ ਪਾਣੀ ਦਾ ਗਲਾਸ ਲਿਆ ਇੱਕ।
ਲੈ, ਆ ਗਏ ਆ। ਲੋਕਾਂ ਦਾ ਘਰ ਦਾ ਕਦੇ ਇੰਨਾ ਇਤਫਾਕ ਹੁੰਦਾ ਵਾ। ਸ਼ੈਤਾਨ ਨੂੰ ਯਾਦ ਕਰੋ, ਸ਼ੈਤਾਨ ਆ ਜਾ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਦਾਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਐ ਭੱਜੀ ਜਾਂਦੀ ਆ ਜਦੋਂ ਮਾਪਿਆਂ ਨੇ ਕੈਸ਼ ਦੇ ਕੇ ਤੋਰ ਦੇਣੀ ਆ।
ਉਹ ਮਾਤਾ ਕੈਸ਼ ਦੇਣ ਨਾ ਦੇਣ, ਪਰ ਹਰ ਬੰਦੇ ਨੂੰ ਮਾਪਿਆਂ ਦੇ ਉੱਤੇ ਆਸ ਤੇ ਹੁੰਦੀ ਆ ਨਾ।
ਚਲੋ।
ਆ ਗਏ ਹੋ?
ਹਾਂਜੀ ਆ ਗਏ।
ਸਮਾਨ ਨਹੀਂ ਆਂਦਾ?
ਸਮਾਨ ਸਮੂਨ ਕੀ ਲਿਆਉਣਾ ਸੀ, ਅੱਜ ਤੇ ਸਾਰਾ ਬਾਜ਼ਾਰ ਬੰਦ, ਸੰਡੇ ਸੀ ਨਾ, ਤੇ ਮੈਨੂੰ ਇਹਨਾਂ ਦੇ ਖਿਆਲ ਹੀ ਨਹੀਂ ਰਿਹਾ। ਆ ਫਿਰ ਮੈਂ ਗੌਰਵ ਨੂੰ ਫੋਨ ਕੀਤਾ, ਵਿਚਾਰਾ ਇਹ ਅੱਡੇ ਤੋਂ ਜਾ ਕੇ ਲਿਆ, ਤੇ ਬਾਹਰ ਤੇ ਮੀਂਹ ਬੜਾ ਆਉਣ ਡਿਆ ਵਾ।
ਅੱਛਾ।
ਹਾਂ।
ਤੁਹਾਡਾ ਬਾਜ਼ਾਰ ਬੰਦ ਹੀ ਤੇ ਸਾਰਾ ਦਿਨ ਹੀ ਲੰਘਾਈ। ਇਹਦਾ ਵੀ ਨਹੀਂ ਪਤਾ ਲੱਗਦਾ ਕਿ ਜਾਂਦੀ ਕਿੱਧਰ ਆ ਤੇ ਆਉਂਦੀ ਕਿੱਧਰ ਆ।
ਹਾਏ ਹਾਏ, ਬਾਹਰ ਤੇ ਕਿਤੇ ਮੀਂਹ ਨੇ ਹਨੇਰੀ ਲਿਆਂਦੀ ਪੂਰੀ।
ਇੰਨਾ ਸ਼ੁਕਰ ਆ ਵੀ ਆ ਆਏ ਮੋੜ ਤੇ ਤੇ ਤਾਂ ਆਇਆ ਵਾ, ਤੇ ਰਾਹ 'ਚ ਆਉਂਦਾ ਹੁੰਦਾ ਸੀ ਸਾਰੇ ਭੇਜ ਜਾਣਾ ਸੀ।
ਆਹੋ। ਭੇਜ ਜਾਣਾ ਸੀ।
ਆ ਗਏ ਹੋ?
ਹਾਂਜੀ।
ਹੋਰ ਠੀਕ ਠਾਕ ਸਭ ਘਰੇ ਇੱਥੇ?
ਆਹੋ ਠੀਕ ਆ।
ਚਲੋ ਵਧੀਆ।
ਹੂੰ। ਹਾਂ।
ਚੱਲ ਇੱਧਰੋਂ ਵੀ ਖੁਸ਼ਖਬਰੀ ਆ ਗਈ ਆ।
ਕਾਹਦੀ?
ਵੀਜ਼ਾ ਆ ਗਿਆ ਉਹਦਾ।
ਲੈ ਵਧਾਈ ਹੋਵੇ ਪੁੱਤ।
ਫੋਨ ਕਰਨ ਡਿਆ ਏਜੰਟ ਮੈਨੂੰ।
ਆ ਗਿਆ ਵਾ।
ਆਹੋ। ਤੇ
ਵਧਾਈਆਂ ਹੋਣ ਫਿਰ, ਤੂੰ ਤਾਂ ਖੁਸ਼ ਨਹੀਂ ਹੋਇਆ।
ਉਸ ਤੇ ਹੋਣਾ ਵਾ, ਪੈਸੇ ਫਿਰ ਕਲੀਅਰ ਕਰਦੀ ਉਹਦੇ ਜਾ ਕੇ।
ਆਹੋ, ਤੇ ਕਿੱਦਾਂ ਉੱਧਰ ਕੀ ਬਣੀ ਗੱਲ ਕੋਈ?
ਮੈਨੂੰ ਨਹੀਂ ਦੱਸਣ ਦੀ ਰਾਜ, ਮੈਂ ਪੁੱਛਦਾ ਆਇਆ, ਘਰ ਜਾ ਕੇ ਦੱਸਦੀ, ਘਰ ਜਾ ਕੇ ਦੱਸਦੀ ਆ।
ਓਹੋ ਜੋਬਨ ਵੇਖ, ਚਲੋ ਉਹਨਾਂ ਤੁਹਾਨੂੰ ਜਵਾਬ ਨਹੀਂ ਦਿੱਤਾ, ਘਰਾਂ ਵਰਗੇ ਘਰ ਵਾ, ਤੇ ਤੁਹਾਨੂੰ ਵੀ ਪਤਾ ਵਾ, ਤੇ ਮੰਮੀ ਨੇ ਉਹ 50,000 ਰੁਪਈਆ ਦਿੱਤਾ ਵਾ।
ਦਵਿੰਦਰ, ਉਹਨਾਂ ਨੂੰ ਪੂਰੇ ਪੈਸੇ ਚਾਹੀਦੇ ਪੂਰੇ।
ਲੱਖ ਦੀ ਗੱਲ ਕੀਤੀ ਸੀ ਨਾਨੀ ਨਾਲ ਤੇ 50 ਕਿਉਂ?
ਮੈਂ ਉਸ ਹਿਸਾਬ ਨਾਲ ਪੈਸੇ ਚੁੱਕੇ ਸੀ ਜਿਸ ਹਿਸਾਬ ਨਾਲ ਲੋੜ ਸੀ। ਜਦੋਂ ਉਹਨਾਂ ਲੱਖ ਗਿਆ ਤੇ ਲੱਖ ਦੇ ਦਿੰਦੇ।
ਤੁਸੀਂ ਤੇ ਹੁਣ ਮੇਰੇ ਰਗਾਂ 'ਚ ਗੂਠ ਦੇਣ ਡਏ ਜੇ। ਹੁਣ ਨਾਨੀ ਨੇ ਵਿਚਾਰੀ ਨੇ ਲੱਖ ਕੀਤੀ ਸੀ ਗੱਲ, ਹੁਣ 50 ਦੇਤਾ ਬੜਾ ਵਾ, ਹੁਣ ਕੋਲੋਂ ਪਾ ਲਓ।
ਹਾਂ, ਮੌਕੇ ਤੇ ਕਿੱਥੋਂ ਪਾਵਾਂਗੇ ਕੋਲੋਂ ਅਸੀਂ? ਉਹ ਅਗਲਾ ਦਾ ਵੀਜ਼ਾ ਆਇਆ।
ਤੇ
ਪਹਿਲਾਂ ਹੀ ਨਾਨੀ ਕਹਿ ਦੀ 50 ਤੇ ਫਿਰ ਅਸੀਂ ਉਹਨਾਂ ਕੋਲ ਹੋਰ ਫੜ ਲੈਂਦੇ ਆ, ਹੋਰ ਕੀ।
ਆਹੋ।
ਨਹੀਂ ਤੇ ਭੈਣ ਨੂੰ ਨਹੀਂ ਫੋਨ ਕੀਤਾ ਤੁਸੀਂ? ਆਂਦੇ ਫੋਨ ਕਰਾਂਗੇ।
ਉਹਨੇ ਨੀ ਦਿੱਤੇ ਉੱਤੇ ਭੈਣ ਨੇ।
ਵੇਖਿਆ ਆ, ਵੇਖ ਲਾ ਨਾਨੀ ਦੇ।
ਕੀਤਾ ਸੀ ਪਾਪਾ ਨੇ, ਮੈਂ ਇੱਥੇ ਸੀ।
ਹਾਂ।
ਉਹ ਆਂਦੇ ਵੀ ਕਾਸ਼ ਆਇਆ ਵਾ, ਸਾਨੂੰ ਵੀ ਲੋੜ ਆ, ਫੇਰ ਇਹਨੇ ਜਾਣਾ ਬਾਹਰ ਹੁਣ ਇਹ ਉਹ।
ਨਹੀਂ, ਤੂੰ ਮੌਕੇ ਤੇ ਕਹਿਤਾ, ਕਿੱਥੋਂ ਬਣੂਗਾ ਮੈਂ ਹੁਣ?
ਚੱਲ ਕੋਈ ਨੀ।
ਪਰ ਸਾਰੇ ਤੇ ਮੈਂ ਰਿਸ਼ਤੇਦਾਰ ਟੋਲੇ, ਐਨ ਭਰਾ ਭੈਣ ਸਾਰੇ ਟੋਲੇ।
ਨਹੀਂ ਉਦਾਂ ਤੇ ਭੈਣ ਬੜੇ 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 ਮਾਰਦੀ ਤੇ ਮੰਗਣ ਆ ਜਾਂਦੀ ਹੁੰਦੀ ਮੂੰਹ ਚੁੱਕ ਕੇ, ਹੁਣ ਦਿਓ ਭਲਾ ਕਿੱਦਾਂ ਤੁਸੀਂ ਦਿੰਦੇ ਜੇ।
ਨਹੀਂ ਤੇਰੀ ਫੇਰ
ਮੇਰੇ ਮਾਪੇ ਭਾਵੇਂ ਫੇਰ ਹੀ ਮਾੜੇ ਧੀੜੇ ਨਾ ਦਿੱਤਾ ਨਾ 50।
ਨਹੀਂ, ਤੂੰ ਉਹਦਨ ਗੁੱਸਾ ਕਰਨਾ, ਮੈਂ ਗੱਲ ਦਾ ਕਿਹਾ ਜਦੋਂ ਕਹਿ ਗਈ ਸੀ ਲੱਖ ਰੁਪਇਆ ਦਊਂਗੀ, ਮੈਂ ਉਸ ਆਸ ਤੇ ਬੈਠਾ ਸੀ। ਦੱਸ ਓਏ।
ਹਾਂ ਤੇ ਫਿਰ ਨਹੀਂ ਹੁਣ ਸਾਰੇ ਕੀ ਕਰੀਏ।
ਮੈਂ ਹੁਣ ਕੀ ਕਵਾਂ?
ਹਾਂ, 50,000 ਮੈਂ ਕਿੱਥੋਂ ਮੌਕੇ ਤੇ ਫੜਨਾ? ਨਹੀਂ, 50 ਵੀ ਰਹਿਣ ਦਿੰਦੇ, ਜਿੱਥੇ ਮੈਂ ਇੰਨੇ ਚੁੱਕੇ ਸੀ ਹੋਰ ਚੁੱਕ ਲੈਂਦਾ। ਠੀਕ ਆ, ਬਾਹਰ ਗਿਆ ਕਮਾਈ ਕਰਨ ਡਿਆ, ਕੀ ਗੱਲ ਉਹਦੇ ਕੋਲ ਪੈਸੇ ਨਹੀਂ ਹੈਗੇ?
ਨਾਨੀ ਮੰਮੀ ਉਹਦਾ ਹੱਦ ਹੀ ਕਰਦੀ ਆ, ਜੇ ਨਹੀਂ ਹੈਗੇ ਸੀ ਤੇ ਉਦੋਂ ਇੱਥੇ ਹਾਂ ਕਿਉਂ ਕਰਕੇ ਗਈ? ਨਾਲੇ ਆਪੇ ਉਹਨੇ ਗੱਲ ਕੀਤੀ, ਅਸੀਂ ਤੇ ਕਿਹਾ ਵੀ ਨਹੀਂ।
ਜੇ ਉਹਨੇ ਹੁਣ ਦੇਤਾ 50 ਤੇ ਕੀ ਗੱਲ ਆ, ਹਾਂ ਕਿ ਰੁੱਖਾਂ ਨਾਲ ਲੱਗੇ ਗਾੜੀ ਪੈਸੇ? ਅਗਲਿਆਂ ਦਾ ਵੀ ਟੱਬਰ ਟੋਰ ਆ, ਪਾਲਣਾ ਉਹਨਾਂ ਨੇ, ਸ਼ੁਕਰ ਕਰੋ 50 ਦੇਤਾ ਉਹਨੇ।
ਨਹੀਂ ਬਹੁਤੀ ਗੱਲ ਮੈਂ ਵੀਰ ਕੋ ਮੰਗ ਲੈਣਾ, ਹੋਰ ਕੀ ਕਰਨਾ ਮੈਂ?
ਨਾ ਨਾ, ਥੱਲੇ ਨਹੀਂ ਲੱਗਣਾ ਇੰਨਾ। ਉਹ ਆਂਦੇ ਹੁੰਦੇ ਸੰਘਰਸ਼ ਕੱਟ ਲਿਆ, ਲਿਆ ਲਿਆ ਕੇ ਪੈਸੇ ਲੋਕਾਂ ਕੋਲ ਫੜ ਕੇ ਆਪਾਂ ਕੀਤਾ, ਪੈਲੀ ਗਹਿਣੇ ਕੀਤੀ, ਹੁਣ ਮੂੰਹ ਕਾਲਾ ਕਰਾਉਣਾ ਵਾ।
ਨਹੀਂ ਕੀ ਗੱਲ ਆ ਵਾ, ਕੀ ਗੱਲ ਆ ਤੁਸੀਂ ਉਹ ਹਲੇ ਬੜਾ ਕੁਛ ਪਿਆ ਵਾ, ਰੁਪਈਏ 5 ਲੱਖ ਦੀ ਗੇਮ ਆ ਸਾਰੀ, 5 ਲੱਖ ਰੁਪਈਆ ਕਰ ਲੋਗੇ ਹੁਣ?
ਉਹ ਪੁੱਤ ਲੀੜਾ ਕੱਪੜਾ ਆਉਣਾ।
ਤੇ ਕਈ ਖਰਚੇ ਮੈਂ ਤੇ ਉਹ ਕਹਿਣ ਡਿਆ ਵਾਂ।
ਅੱਛਾ, ਹੁਣ ਤੇਰਾ ਮਤਲਬ ਇਹ ਆ ਵੀ ਉਹਨਾਂ ਮਾਫੀ ਮੰਗ ਕੇ ਤੇ ਪੈਸੇ ਲੈ ਲਈਏ। ਬੜੇ ਸੋਹਣੇ ਲੱਗੋਗੇ ਹੁਣ ਤੁਸੀਂ ਪੈਸੇ ਲੈਂਦੇ।
ਤੇ ਮਾੜਾ ਵੀ ਕੀ ਆ, ਉਦਾਂ ਦੇ ਨਾਲ ਮਦਦ ਕੋਈ ਕਰਨੀ ਨਹੀਂ ਆ, ਲੈ ਲੈਨੇ ਆ।
ਮੈਂ ਨਹੀਂ ਕਿਸੇ ਦੇ ਥੱਲੇ ਲੱਗਣਾ ਤੇ ਨਾ ਮੈਂ ਝੁਕਣਾ ਵਾ, ਤੁਹਾਨੂੰ ਮੈਂ ਦੱਸਤਾ, ਤੇ ਨਾ ਮੈਂ ਅੱਜ ਤੱਕ ਝੁਕੀ ਆ। ਗਹਿਣਾ ਹੈਗਾ ਮੇਰਾ, ਖੜੋ ਤੇ ਲਿਆਓ। ਉਹ ਇਸੇ ਕੰਮ ਨੂੰ ਰੱਖਿਆ, ਕੋਈ ਗੱਲ ਨਹੀਂ, ਮੇਰਾ ਪੁੱਤ ਬਾਹਰ ਜਾਣਾ ਚਾਹੀਦਾ, ਮੈਂ ਗੱਲ ਨਹੀਂ ਕਰਾਉਣੀ ਵੀ ਹਾਂ।
ਫਿਰ ਵੇਚਣੇ ਹੀ ਪੈਣੇ ਆ ਗਹਿਣੇ, ਉਦਾਂ ਦੇ ਨਹੀਂ ਪੈਸੇ ਮਿਲਣੇ ਉੱਤੇ।
ਮੇਰੀ ਗੱਲ ਸੁਣ, ਗਹਿਣੇ ਵੇਚਣੇ ਪੈਣੇ ਆ, ਉਹ ਵੀ ਫਿਰ ਵੀ ਪੈਸੇ ਪੂਰੇ ਨਹੀਂ ਹੋਣੇ, ਵੱਧ ਤੋਂ ਵੱਧ ਲੱਖ ਨਹੀਂ 1.5 ਲੱਖ ਮਿਲ ਜੂ।
ਉਹ ਤੇ ਮੈਂ ਕਹਿਣ ਡਿਆ ਵਾ ਮੰਗ ਲਓ, ਤੁਸੀਂ ਕਿਹੜਾ ਹੁਣ ਵੀ ਮਿਹਨਤ ਕਰਨੀ ਆ। ਆਂਦੇ ਨਾਲੇ ਸਾਨੂੰ ਪੁੱਛਿਆ ਨਹੀਂ ਕਿਸੇ ਨੇ, ਹੁਣ ਕਹੋ ਨਾ ਭਲਾ ਵੀ ਦਓ ਪੈਸੇ, ਭਲਾ ਦਿੰਦੇ ਆ।
ਆ ਵੀ ਮੇਰੇ ਤੇ ਜੋੜੇ ਤੇਰੇ ਗੜੀ ਹੱਥ, ਆਪੇ ਪੁੱਛ ਲੈ ਆਪਣੀ ਭਰਜਾਈ ਨੂੰ, ਤੇਰੀ ਤੇ ਗੋਠ ਵੀ ਬੜੀ ਆ, ਨਿੱਕੀ ਨਿੱਕੀ ਗੱਲ ਸ਼ੇਅਰ ਕਰਦਾ ਭਰਜਾਈ ਨਾਲ, ਤੇ ਵੇਖ ਲੈ ਪੁੱਛ ਕੇ, ਤੇ ਮੇਰਾ ਨਾਂ ਨਾ ਵਿੱਚ ਆਵੇ ਵੀ ਦਵਿੰਦਰ ਨੇ ਆਖਿਆ ਵਾ।
ਸਾਰੀ ਗੱਲ ਕਲੀਅਰ ਕਰ ਲਈ ਹੁਣ। ਗੱਲ ਪਤਾ ਕੀ ਆ, ਪੈਸੇ ਹਲੇ ਬੜੇ ਲੱਗ ਜਾਣੇ ਆ। 3 ਲੱਖ ਤੇ ਏਜੰਟ ਦਾ ਦੇਣ ਵਾਲਾ ਰਹਿੰਦਾ ਵਾ, ਤੇ ਟਿਕਟ ਹੋਣੀ ਆ, ਤੇ ਸ਼ਾਪਿੰਗ ਵੀ ਰਹਿੰਦੀ ਹਲੇ। ਮੈਂ ਦੱਸਣਾ ਵੀ ਰੁਪਈਆ 5 5.5 ਲੱਖ ਚਾਹੀਦਾ ਵਾ।
ਫਿਰ ਮੈਂ ਭਾਬੀ ਨਾਲ ਗੱਲ ਕਰਦਾ।
ਕਰ ਲਓ, ਮੈਨੂੰ ਕਹਿੰਦੇ ਜੇ।
ਨਹੀਂ ਤੂੰ ਬੂਥਾ ਜਿਹਾ ਬਣਾ ਲੈਣੀ, ਮੈਨੂੰ ਕੀ ਆਂਦੇ ਜੀ ਜਦੋਂ ਲੋੜ ਆ ਤੇ ਤੂੰ ਨਹੀਂ ਮੰਗਣੇ ਹਨਾ?
ਤੇ ਮੈਂ ਨਹੀਂ ਮੰਗਣੇ। ਆਹੋ ਮੈਂ ਤੇ ਤੈਨੂੰ ਤੇ ਮੰਗ ਲਏ ਫਿਰ ਪਾਪਾ
ਤੇ ਮੰਗਣੇ ਪੈਣੇ ਹੁਣ, ਕੀ ਕਰਨਾ, ਕਿੱਥੋਂ ਲਿਆਉਣੇ ਆ?
ਹੈਂ ਤੇਰੇ ਦੇ ਮਾਪਿਆਂ ਨੇ 50,000 ਦਿੱਤਾ,
ਤੇਰਾ ਮੰਗ ਲਏ। ਭਾਬੀ ਨਾਲ ਗੱਲ ਕਰ ਲਓ, ਜਾਓ ਭਲਾ ਕੀ ਕਹਿੰਦੀ ਹੈ। ਤੇ ਦੇ ਤੇ ਦਿੱਤਾ ਨਾ 50 ਦਿੱਤਾ, 50 ਵੀ ਲੱਖਾਂ ਵਰਗਾ ਵਾ।
ਮੂੰਹ ਕਾਲਾ ਕੀਤਾ, ਲੱਖ ਕਹਿ ਕੇ 50 ਦਿੱਤਾ,
ਤੇ ਲਿਆਓ ਫਿਰ 50 ਤੇ ਭਾਬੀ ਕੋ ਫੜ ਲਓ ਜੇ ਦਿੰਦੀ ਆ ਤੇ।
ਉਹ ਤੇ ਫੜ ਹੀ ਦਊਂਗਾ ਫਿਰ।
ਹੂੰ।
ਹਾਂ
ਆ ਜਾਓ ਬਹਿ ਜਾ।
ਭਾਬੀ ਗੱਲ ਹੈ ਏਦਾਂ, ਉਹਦੀ ਗੱਲ ਤੇ ਬਣ ਗਈ ਬਾਹਰ ਦੀ,
ਗੌਰਵ ਦੀ ਚਲੋ ਚੰਗੀ ਗੱਲ ਆ।
ਤੇ ਪਰ ਨਾ ਪੈਸੇ ਥੁੜਦੇ ਆ।
ਪੈਸੇ ਥੁੜ ਗਏ? ਪੈਸੇ ਤਾਂ ਮੈਂ
ਦਵਿੰਦਰ ਤੇ ਆਸ ਨੇ ਹੈ ਨਹੀਂ ਮੈਨੂੰ, ਉਹਦੀ ਮੇਰੇ ਪੇਕਿਆਂ ਨੇ ਦੇਣੇ ਆ, ਉਹਨਾਂ ਦਿੱਤਾ ਸਿਰਫ 50,000 ਰੁਪਏ,
ਉੱਥੇ ਤਾਂ ਪੈਸੇ ਤੇ ਮੈਂ ਕਿਹਾ ਸੀ ਦਵਿੰਦਰ ਨੂੰ ਵੀ ਕੋਈ ਗੱਲ ਨਹੀਂ, ਜਿੰਨੇ ਹੋ ਸਕੇ ਨਾ ਅਸੀਂ ਵੀ ਦਵਾਂਗੇ, ਤੇ ਪਰ ਉਹਨੇ ਮਨਾ ਕਰਤਾ, ਕਹਿੰਦੀ ਸਰ ਗਿਆ ਵਾ।
ਪਰ ਸਰਿਆ ਨਹੀਂ ਹੈਗਾ, ਅਜੇ ਵੀ ਪੈਸੇ ਚਾਹੀਦੇ ਹੋਰ। ਦੂਜੀ ਗੱਲ, ਗਲਤੀ ਤੇ ਮੈਂ ਬੜੀ ਤਗੜੀ ਕੀਤੀ ਆ ਵੀਰ ਤੋਂ ਪੁੱਛੇ ਤੋਂ ਬਗੈਰ, ਤੇ ਮੈਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦਾ। ਮੈਂ ਤੈਨੂੰ ਤਾਂ ਕਹਿਣ ਡਿਆ, ਜੇ ਕਿਤੇ ਉਰੇ ਪਰੇ ਪੈਸੇ ਬਣਦੇ ਨਾ ਤੇ ਬਣਾ ਦਿਓ। ਉਹਦੇ ਪੇਕਿਆਂ ਪੈਸੇ ਨਹੀਂ ਦਿੱਤੇ ਪੂਰੇ, 50,000 ਦਿੱਤਾ ਸਾਰਾ।
ਚੱਲ ਕੋਈ ਗੱਲ ਨਹੀਂ ਜੋਬਨ, ਉਹ ਤੇ ਕੋਈ ਨਹੀਂ, ਪੈਸਿਆਂ ਦਾ ਤੇ ਬੰਦੋਬਸਤ ਹੋ ਜਾਊਗਾ, ਪਰ ਜਿਹੜੀ ਤੂੰ ਗਲਤੀ ਕੀਤੀ ਆ ਨਾ, ਉਹਦੇ ਨਾਲ ਨਾ ਤੇਰੇ ਵੀਰ ਦਾ ਮਨ ਬੜਾ ਦੁਖਿਆ ਵਾ। ਬੰਦੇ ਨੂੰ ਨਾ ਇੱਕ ਆਸਰਾ ਜਿਹਾ, ਸਹਾਰਾ ਜਿਹਾ ਹੁੰਦਾ ਵਾ। ਜਿੱਦਾਂ ਸਾਡਾ ਪੁੱਤ ਹੈ ਨਹੀਂ ਤੇ ਸਾਨੂੰ ਤੇਰਾ ਨਾ ਆਸਰਾ ਬੜਾ ਸੀ, ਤੇ ਜਦੋਂ ਬੰਦਾ ਕਿਸੇ ਗੱਲੋਂ ਟੁੱਟਦਾ ਵਾ ਨਾ ਤੇ ਮਨ ਬੜਾ ਦੁਖੀ ਹੁੰਦਾ ਵਾ। ਤੈਨੂੰ ਇਦਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ। ਘੱਟੋ ਘੱਟ ਤੈਨੂੰ ਆਪਣੇ ਭਰਾ ਤੇ ਯਕੀਨ ਤੇ ਹੋਣਾ ਚਾਹੀਦਾ ਸੀ। ਅੱਜ ਤੱਕ ਤੇਰੇ ਨਾਲ ਕਿੱਥੇ ਨਹੀਂ ਖੜੇ ਹੋ।
ਮੈਂ ਭਾਬੀ ਇਹਨਾਂ ਦੀਆਂ ਉਂਗਲਾਂ ਤੇ ਚੜ ਗਿਆ, ਮੈਨੂੰ ਪਤਾ।
ਚੱਲ ਰੋ ਨਾ, ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ। ਕਿੰਨੇ ਕੁ ਚਾਹੀਦੇ ਆ?
1.5-2 ਲੱਖ ਰੁਪਈਏ ਦਾ ਚਾਹੀਦਾ ਚਾਹੀਦਾ, ਕੱਪੜੇ ਕੁਪੜੇ ਲੈਣੇ ਨੇ। ਮੈਨੂੰ ਪਤਾ ਵੀਰ ਨੇ ਕਰ ਹੀ ਦੇਣੇ ਆ ਕਿਤੇ ਨਾ ਕਿਤੇ।
1.5-2 ਲੱਖ।
ਉਹ ਗੁੱਸੇ ਬੜਾ ਵਾ ਵੀ ਆਹ ਸਾਡੀ ਰਾਤ ਬਾਹਰ ਬੇਇੱਜ਼ਤੀ ਹੋਈ ਆ, ਜਿਹੜੀਆਂ ਪੈਲੀਆਂ ਗਹਿਣੇ ਪਾਈਆਂ ਸੀ।
ਕੋਈ ਗੱਲ ਨਹੀਂ। ਬੇਗੁੱਸਾ ਆਪਣੀ ਜਗ੍ਹਾ ਤੇ ਆ ਤੇ ਜਾਇਜ਼ ਵੀ ਆ, ਕਿਉਂਕਿ ਕੰਮ ਹੀ ਇਦਾਂ ਦਾ ਕੀਤਾ ਤੂੰ। ਜਿਹੜੇ ਬੰਦੇ ਨੂੰ ਗਾੜੀ ਲਾ ਕੇ ਤੁਰਨਾ ਸੀ, ਜਿਹੜਾ ਸਭ ਕਾਹੀ ਵਾਲਾ ਸੀ, ਉਹਨੂੰ ਪਿੱਛੇ ਪਾਇਆ।
ਹੁਣ ਉਹਨੂੰ ਮੈਂ ਕਹਿ ਨਹੀਂ ਸਕਦਾ,
ਤੇ ਕੋਈ ਗੱਲ ਨਹੀਂ, ਪਰ ਜਿਹੜਾ ਕੰਮ ਵਾ ਉਹ ਤੇ ਹੁਣ ਕਰਨਾ ਹੀ ਪੈਣਾ ਵਾ। ਪੈਸਿਆਂ ਦਾ ਬੰਦੋਬਸਤ ਤੇ ਕਰਨਾ ਹੀ ਪੈਣਾ ਵਾ।
ਉਹਦੀ ਆਕੜ ਓਨੀ ਦੀ ਓਨੀ ਆ ਫਿਰ ਵੀ। ਮੈਂ ਨਹੀਂ ਫੜਨੇ, ਮੈਂ ਨਹੀਂ ਫੜਨੇ, ਪਰ ਮੈਨੂੰ ਤਾਂ ਸ਼ਰਮ ਆਉਂਦੀ ਆ, ਜੇ ਮੁੰਡੇ ਦੇ ਪੈਸੇ ਭਰੇ ਆ ਤੇ ਦੇਣੇ ਪੈਣੇ ਕਿਤੋਂ ਕਰ ਉਰੇ ਪਰੇ ਕਰਕੇ, ਕਿੱਥੋਂ ਕਿੱਥੋਂ ਮੰਗਾ ਮੈਂ ਪੈਸੇ।
ਨਹੀਂ ਕੋਈ ਨਹੀਂ, ਆਉਂਦੇ ਆ ਨਾ ਬੰਬੀ ਤੋਂ ਤੇ ਮੈਂ ਕਰਦੀ ਆ ਗੱਲ ਉਹਨਾਂ ਨਾਲ। ਪੈਸਿਆਂ ਕੋਲੋਂ ਥੋੜਾ ਹੁਣ ਰਹਿਣ ਦੇਣਾ ਨੂੰ ਅੱਧ ਦੇ ਵਿੱਚ।
ਆਹੋ, ਜੇ ਗੱਲ ਬਣੀ ਆ ਤਾਂ ਚੱਲ ਜੂਗਾ, ਟਿਕਾਣੇ ਲੱਗੂਗਾ।
ਹਾਂਜੀ,
ਚੰਗਾ ਭਾਬੀ।
ਬੰਦਾ ਰੜੀਆਂ ਛਾਲਾਂ ਤੇ ਮਾਰ ਲੈਂਦਾ ਵਾ, ਪਰ ਪਰਿਵਾਰ ਤੋਂ ਬਿਨਾਂ ਗੱਲ ਕਿੱਥੇ ਬਣਦੀ ਆ। ਜਿੱਦਾਂ ਮਰਜ਼ੀ ਵੀ ਆ, ਜੋਬਨ ਨੇ ਪਿੱਛੇ ਆ ਕੇ ਉਹਨੇ ਪਰਦੇ ਲੱਕ ਤੇ ਲਏ ਆ, ਪਰ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਬੜਾ ਵਾ।
ਮੰਮੀ, ਕੀ ਕਹਿੰਦੇ ਚਾਚਾ?
ਚਾਚਾ ਨੇ ਕੀ ਕਹਿਣਾ ਵਾ, ਪੈਸੇ ਘੱਟ ਗਏ ਆ, ਪੈਸੇ ਚਾਹੀਦੇ ਉਹਨਾਂ ਨੂੰ, ਉਹ ਵੀ 1.5-2 ਲੱਖ। ਸਮਝ ਨਹੀਂ ਆਉਂਦੀ ਵੀ ਇੰਨੇ ਪੈਸੇ ਕਿੱਥੋਂ ਕਰਕੇ ਦੇਵਾਂਗੇ। ਕਹਿ ਤੇ ਮੈਂ ਦਿੱਤਾ ਵਾ ਵੀ ਕੋਈ ਗੱਲ ਨਹੀਂ ਕਰ ਦਾਂਗੇ।
ਪਹਿਲਾਂ ਤੇ ਕਹਿੰਦੇ ਪੈਸੇ ਲੈਣੇ ਨਹੀਂ ਆ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਹਾਂ, ਇਹ ਜਿਹੜੀਆਂ ਰਕਮਾਂ ਰਿਸ਼ਤੇਦਾਰ ਵੀ ਕਦੀ ਪੂਰੀਆਂ ਕਰਦੇ ਹੁੰਦੇ ਆ? ਔਰ ਰਿਸ਼ਤੇਦਾਰਾਂ ਦਾ ਤੇ ਇਹੋ ਹੀ ਆ ਕਿਤੇ 50,000 ਲੱਖ, ਉਹ ਵੀ ਅੱਜ ਕੱਲ੍ਹ ਘਰੋਂ ਘਰੀ ਮਸਾਂ ਸਰਦਾ ਵਾ। ਜਿਹਦੀ ਕਿਸੇ ਦੇ ਚੰਗੇ ਹਾਲਾਤ ਹੋਣਗੇ ਉਹ ਦੇ ਦੂਗਾ, ਨਹੀਂ ਤੇ ਅੱਜ ਕੱਲ੍ਹ ਦੇ ਸਮੇਂ 'ਚ ਕਿੱਥੇ ਇੱਕ ਦੂਜੇ ਦੀ ਹੈਲਪ ਕੀਤੀ ਜਾਂਦੀ। ਆਕੜ ਤੇ ਇੰਨੀ ਸੀ, ਪਹਿਲਾਂ ਮੈਂ ਚੰਗਾ ਭਲਾ ਕਿਹਾ ਵੀ ਤੇ ਮਨਾ ਕਰ ਦਿੱਤਾ।
ਪਾਪਾ ਨੂੰ ਪੁੱਛ, ਪਾਪਾ ਨੂੰ।
ਕਿੱਥੋਂ ਪਾਪਾ ਤਾਂ ਅਜੇ ਬਾਹਰ ਹਵੇਲੀ 'ਚ, ਮੈਂ ਤੇ ਪੁੱਛਿਆ ਹੀ ਨਹੀਂ ਆ। ਉਹਨਾਂ ਨੇ ਅਜੇ ਪਤਾ ਨਹੀਂ ਕਿਹੜੇ ਮੂੰਹ ਬੋਲਣਾ। ਪਾਪਾ ਵੀ ਥੋੜੇ ਨਾਰਾਜ਼ ਹੀ ਨਾ ਜਿਹੜਾ ਇਹਨਾਂ ਨੇ।
ਗੌਰਵ ਕਿੱਦਾਂ ਬੋਲ ਕੇ ਗਿਆ ਸੀ?
ਉਹੀ ਤੇ ਨਾ ਬੋਲ ਤੇ ਲੈਂਦਾ ਵਾ ਬੰਦਾ, ਪਰ ਮੂੰਹ ਚੋਂ ਕੱਢੀਆਂ ਗੱਲਾਂ ਮੁੜ ਕੇ ਮੂੰਹ 'ਚ ਪੈਂਦੀਆਂ ਨਹੀਂ ਨਾ।
ਹੂੰ। ਚਲੋ ਕੋਈ ਨਾ ਮੰਮੀ, ਹੁਣ ਦੇਣੇ ਤਾਂ ਪੈਣੇ ਹੀ ਆ। ਨਾਲੇ ਚਾਚੇ ਨੇ ਤੇ ਤੁਹਾਡੀ ਬਣਦੀ ਆ। ਚਾਚਾ ਤੁਹਾਨੂੰ ਹਰ ਨਿੱਕੀ ਨਿੱਕੀ ਗੱਲ ਦੱਸ ਦਿੰਦੇ ਆ।
ਹਾਂ, ਦੇਣੇ ਤੇ ਪੈਣੇ ਆ ਹੁਣ, ਜਿੱਦਾਂ ਮਰਜ਼ੀ ਕਰਕੇ ਦੇਈਏ, ਜਿੱਥੋਂ ਮਰਜ਼ੀ ਦੇਈਏ।
ਦੇਣੇ ਤੇ ਚਾਚੇ ਦੇ ਮੂੰਹ ਨੂੰ ਆ, ਤੇ ਕਿਹੜਾ।
ਕੋਈ ਨਹੀਂ, ਪਾਪਾ ਆਉਂਦੇ ਤੇ ਮੈਂ ਕਰਦੀ ਆ ਗੱਲ।
ਹੂੰ।
ਇੱਧਰ ਆਵੇ ਬਹੁ ਇੱਥੇ। ਤੇਰੀ ਮੱਤ ਨਹੀਂ ਮਾਰੀ ਗਈ, ਤੂੰ ਐਡੇ ਐਡੇ ਵੱਡੇ ਭਰਾ ਤੋਂ ਬਗੈਰ ਕੰਮ ਕਰਨ ਡਿਆ ਵਾ।
ਮਾਤਾ, ਗੱਲ ਆ ਇਦਾਂ, ਗਲਤੀ ਤੇ ਮੇਰੇ ਕੋਲ ਹੋਈ ਹੈ ਜਿੱਥੇ ਵੀ ਹੈਗੀ ਹੈ। ਹੁਣ ਸਾਰੇ ਟੱਬਰ ਨੇ ਮੈਨੂੰ ਕੋਸੀ ਜਾਣਾ ਵਾ।
ਵੇ ਐਡਾ ਐਡਾ ਪਾਲਿਆ ਤੁਹਾਨੂੰ ਇਹਨਾਂ ਨੇ, ਉਹਨੇ ਪਿਓ ਦਾ ਦਰਜਾ ਦਿੱਤਾ ਉਹਨੇ ਤੁਹਾਨੂੰ, ਹੈਂ? ਤੂੰ ਉਹ ਤੋਂ ਬਗੈਰ ਹੀ ਸਾਰੇ ਕੰਮ ਕਰ ਲਏ।
ਉਹ ਮਾਤਾ, ਮੈਂ ਆਪ ਸ਼ਰਮਿੰਦਾ ਵਾਂ, ਕੀ ਕਵਾਂ।
ਤੇਰਾ ਦੁਸ਼ਮਣ ਸੀ ਕਿ ਤੇਰਾ ਕਹਿਣਾ ਨਹੀਂ ਮੰਨਣਾ, ਤੇਰੇ ਨਾਲ ਨਹੀਂ ਤੁਰਨਾ। ਉਹਦਾ ਤੂੰ ਐਡਾ ਵੱਡਾ ਦਿਲ ਦਿਖਾਇਆ, ਕਿੱਦਾਂ ਤੁਹਾਡੇ ਨਾਲ ਮੋਹ ਪਿਆਰ ਉਹ ਕਰਦਾ ਰਿਹਾ।
ਉਹ ਕੋਈ ਨਹੀਂ, ਉਹ ਕੋਈ ਨਹੀਂ ਮਾਤਾ,
ਚੋਰੀਆਂ ਕਮਾ ਲਈਆਂ ਤੁਹਾਂ ਉਹ ਤੋਂ।
ਮੁੰਡੇ ਨੇ ਜਿੱਦ ਕੀਤੀ, ਮੈਂ ਇਹ ਪੰਗਾ ਤਾਂ ਲਿਆ।
ਨਾ ਤੇ ਮੁੰਡੇ ਨੂੰ ਤੂੰ ਵਰਜ ਨਾ ਸਕਿਆ ਜੋ ਮੁੰਡਾ ਬੋਲਿਆ ਗਾੜੀ।
ਕੀ ਕਰਾਂ, ਮੈਂ ਚਾਰੇ ਪਾਸੇ ਫਸਿਆ ਵਾਂ। ਕੋਈ ਨਹੀਂ, ਮੈਂ ਮਾਫੀ ਮੰਗ ਲੂੰਗਾ, ਜੇ ਗਲਤੀ ਹੋਈ ਤੇ ਮੈਂ ਉਹਨੂੰ ਕਹੂੰ ਗਲਤੀ ਹੋ ਗਈ ਹੈ, ਹੋਰ ਕੀ ਕਹਿ ਸਕਦਾ। ਹੁਣ ਜਿਹੜਾ ਕੰਮ ਹੋਣਾ ਉਹ ਤੇ ਹੋ ਗਿਆ, ਠੀਕ ਆ। ਬਾਕੀ ਪੈਲੀ ਉਹ ਅਸੀਂ ਵਾਹੀ ਜਾਣੀ ਹੈ, ਕਿਸੇ ਨੂੰ ਦੇਣ ਦੀ ਲੋੜ ਨਹੀਂ, ਠੀਕ।
ਚਲੋ ਮਰਜ਼ੀ ਤੁਹਾਡੀ, ਪੈਲੀ ਤੁਹਾਡੀ ਆ, ਪਰ ਅਜੇ ਤੱਕ ਅਸੀਂ ਪੈਲੀ ਨੂੰ ਹੱਥ ਨਹੀਂ ਲਾਇਆ। ਪੈਲੀ ਤੇ ਜੱਟ ਦੀ ਮਾਂ ਹੁੰਦੀ ਆ।
ਪਰ ਉਹ ਮੁੰਡਾ ਨਹੀਂ ਨਾ ਮੰਨਦਾ, ਨਾ ਉਹਦੀ ਮਾਂ ਮੰਨਦੀ ਆ।
ਤੁਹਾਂ ਤੇ ਐ ਹਾਂ, ਮਾਂ ਤੇ ਅੱਗੇ ਹੀ ਏਦਾਂ ਦੀ ਆ।
ਅਸੀਂ ਤੇ ਇਹ ਕੰਮ ਕਰਨਾ ਹੀ ਨਹੀਂ, ਮਜਬੂਰੀ ਨੂੰ ਕੀਤਾ, ਮੈਂ ਕੀ ਕਰਦਾ।
ਹਾਂ,
ਕੋਈ ਗੱਲ ਨਹੀਂ ਮਾਤਾ, ਸਭ ਕੁਝ ਠੀਕ ਹੋ ਜਾਣਾ।
ਅਸੀਂ ਦੋਖੀ ਨਹੀਂ ਤੇਰੇ ਪੁੱਤ ਦੇ।
ਨਹੀਂ ਮੰਮੀ, ਤੁਸੀਂ ਤੇ ਐ ਡੇ ਜੇ ਕਰਨ ਵੀ ਜਿੱਦਾਂ ਤੁਹਾਡੀ ਜ਼ਮੀਨ ਗਹਿਣੇ ਪਾਤੀ, ਅਸੀਂ ਆਪਣੀ ਪਾਈ ਆ ਤੇ ਪਾਈ ਆਪਣੀ ਲੋੜ ਨੂੰ। ਜਦੋਂ ਅਗਲੇ ਨੇ ਭਰਾ ਦੀ ਸਲਾਹ ਲਈ ਤੇ ਭਰਾ ਨੇ ਟੱਲੀ ਵਰਗਾ ਜਵਾਬ ਦਿੱਤਾ, ਭਾਈ ਆਪਣੇ ਹਿੱਸੇ ਦੀ ਵੇਚਣੀ ਵੇਚ ਲਓ, ਗਹਿਣੇ ਪਾਉਣੀ ਗਹਿਣੇ ਪਾ ਲਓ ਤੇ ਸਾਡੀਆਂ ਬਾਹਾਂ ਖੜੀਆਂ ਹੈ।
ਤੇ ਭਰਾ ਕੋ ਨਹੀਂ ਕਾ, ਭਰਾ ਤੈਨੂੰ ਦੇ ਲੈਂਦਾ ਤੇ ਉਹ ਕਿੱਧਰ ਨੂੰ ਜਾਂਦਾ?
ਨਹੀਂ ਭਰਾ ਪੁੱਤ ਤੇ ਉਹੀ ਹੈ ਨਾ, ਧੀ ਤੇ ਵਿਆਹੀ ਜਾਣੀ ਤੇ ਕੱਲ ਨੂੰ ਚੱਲ ਜਾਣੀ ਬਗਾਨੇ ਘਰ, ਤੇ ਕਾਹਦੇ ਜੋਗਾ ਗੌਰਵ ਜੋਗਾ ਹੀ।
ਹਾਂ,
ਤੇ ਜੇ ਮੁੰਡੇ ਮੇਰੇ ਨੂੰ ਬਾਹਰ ਕਰਨ ਤੇ ਖਰਚਾ ਕਰ ਦਿੰਦੇ ਤੇ ਕੀ ਲੋੜਾ ਪੈ ਗਿਆ ਸੀ?
ਮੁੰਡਾ ਕੋ ਗਾੜੀ ਬੋਲਣ ਡਿਆ।
ਹੁਣ ਤੁਸੀਂ ਉਹਨੂੰ ਹੋਰ ਡੇ ਮਤਾਂ ਦੇਣ, ਕੋਈ ਚੰਗੀ ਮੱਤ ਦਿਆ ਕਰੋ।
ਉਹ ਤੂੰ ਵੀ ਸਿੱਖ ਲੈ ਚੰਗੀ ਮੱਤ, ਹੈ ਬਕੜਵਾ ਕਰੀ ਜਾਂਦੀ ਕਰੀ ਜਾਂਦੀ। ਮੈਂ ਗੱਲ ਕਰਨੇ ਆ ਨਾ, ਸਿਆਣਿਆਂ ਨਾਲ ਏਦਾਂ ਗੱਲ ਕਰੀਦੀ ਆ?
ਤੇ ਕਿੱਦਾਂ ਕਰੀਦੀ ਤੁਸੀਂ ਦੱਸ ਦਿਓ ਮੈਨੂੰ ਪਤਾ।
ਹਾਂ, ਉੱਥੋਂ ਆ ਗਈ ਭੁੜਕਦੀ ਤੂੰ।
ਤੇਰੇ ਅਸੀਂ ਕਿਸੇ ਦੀ ਖੋ ਕੇ ਪਾਤੀ ਆ, ਆਪਣੀ ਪੈਲੀ ਗਹਿਣੇ ਪਾਈ ਆ, ਤੇ ਇਹਨਾਂ ਨੂੰ ਕੀ ਵੱਟ ਲੱਗਣ ਡਿਆ ਵਾ? ਜੇ ਏਡੇ ਹੀ ਤੇ ਫਿਰ ਕਰ ਦਿੰਦੇ, ਹੁਣ ਲੋਕਾਂ ਦੀਆਂ ਗੱਲਾਂ 'ਚ ਕਿਉਂ ਆਉਂਦੇ ਆ? ਕਿ ਬੜਿਆਂ ਨੇ ਬੜਾ ਕੁਝ ਕਹਿਣਾ ਵਾ, ਠੀਕ ਆ?
ਨਹੀਂ, ਬਕੜਵਾ ਕਰਨ ਲੱਗ ਪਈ ਆ। ਤੇਰੇ ਪੇਕਿਆਂ ਨੇ ਕਿਹੜੀ ਕਰਤੂਤ ਕੀਤੀ ਆ? ਕਹਿੰਦੇ ਸੀ ਲੱਖ ਰੁਪਇਆ ਦੇਣਾ, 50,000 ਤੇਰੇ ਮੱਥੇ ਮਾਰਿਆ, ਉਹ ਹੀ ਰਹਿਣ ਦਿੰਦੇ।
ਮੇਰੇ ਪੇਕਿਆਂ ਨੂੰ ਤਾਂ ਬੜੀ ਛੇਤੀ ਜਾਣਾ ਵਾ ਆ, ਤੇਰੀ ਭੈਣ ਮੁੱਠ ਹੀ ਦੇਗੀ ਹੋਣੀ ਹੈ 5-6 ਲੱਖ ਜਿਹੜਾ ਹੁਣ ਮੁੰਡੇ ਨੂੰ ਬਾਹਰ ਘੱਲ ਦੇਣਾ ਵਾ। ਵੇ ਉਹਨੇ ਇੱਥੇ ਦਿਨ ਤੁਰੀ, ਮੇਰੇ ਮੁੰਡੇ ਨੇ ਬਾਹਰ ਜਾਣਾ ਵਾ, ਮੇਰੇ ਮੁੰਡੇ ਦਾ ਫਲਾਣਾ ਕੰਮ ਰੁਕਿਆ ਵਾ, ਉਦੋਂ ਬਹਿ ਬਹਿ ਸਲਾਹਾਂ ਕਰਦੀ ਤੇ ਤੁਸੀਂ ਵੀ ਤਾਂ ਮੁੱਠਾਂ 'ਚ ਦਿੰਦੇ ਸੀ ਹੈ।
ਖਬਰਦਾਰ ਮੇਰੀ,
ਉਹਦੇ ਗੇੜਾ ਹੀ ਮਾਰਨੋਂ ਆਈ ਗਈ ਗਈ ਆਈ ਆ ਹੈ ਵੀ ਕਿਤੇ ਕੁਛ ਮੰਗ ਨਾ ਲਵੇ।
ਉਹ ਤੂੰ ਵੀ ਆਪਣੀ ਮਾਂ ਨੂੰ ਦਿੰਦੀ ਸੀ, ਮੇਰੇ ਕੋਲ ਸੁਣਨਾ ਨਹੀਂ।
ਚੰਗਾ ਮਾਂ ਨਾ ਜਾਈ,
ਖਬਰਦਾਰ, ਖਬਰਦਾਰ ਮੇਰੀ ਕੁੜੀ ਦਾ ਨਾਂ ਲਿਆ ਤੇ।
ਬੜੀ ਅੱਗ ਲੱਗਦੀ ਕੁੜੀ ਕੋ ਮੰਗੇ ਤੇ ਕੁੜੀ ਨੂੰ ਦੰਦਲ ਪੈ ਗਈ ਆ ਹੈ।
ਆਹੋ, ਕਿਉਂ ਦਿੰਦੇ ਪਏ ਸੁੱਖੀ ਜਾਂਦੀ
ਆਹੋ ਪੈ ਜੇ ਤੇ ਮੇਰੇ ਪੇਕਿਆਂ ਨੂੰ ਜਾਣ ਦੀ ਲੋੜ ਨਹੀਂ, ਠੀਕ? ਮਾੜੇ ਚੰਗੇ ਉਹਨਾਂ ਕੀਤਾ ਦਿੱਤਾ ਮੇਰਾ ਸਾਥ ਜਿੰਨੇ ਜੋਗੇ ਹੈਗੇ ਆ।
ਉਹਨੂੰ ਆ ਵੀ ਲੈ ਜਾ, ਔਖਾ ਸੌਖੇ ਹੋ ਕੇ ਹੋਰ ਪਾਸੇ ਚੁੱਕ ਲੂੰਗਾ ਮੈਂ।
ਆਹੋ ਆਪਣੀ ਭੈਣ ਕੋ ਫੜ ਭਲਾ ਤੈਨੂੰ ਕਿੰਨੇ ਔਖੀ ਵੇਲੇ ਸਾਥ ਛੱਡ ਗਈ।
ਹਾਂ,
ਫੋਨ ਕਰਨਾ ਵੀ ਗਈ ਆਈ ਵੀ ਕਿਤੇ ਮੇਰੇ ਕੋਲ ਮੰਗ ਨਾ ਲੈਣ।
ਉਹ ਤੇਰੀ ਮਾਂ ਨੇ ਮੇਰੇ ਕੋਲ ਸੁਣ ਲੀਆਂ ਤੂੰ।
ਇਹੋ ਜਿਹੀਆਂ ਭੈਣਾਂ ਦੇ ਲੱਖ ਲਾਹਨਤ।
ਲਾ ਲੈ ਇਹਦੇ ਕੋਲ ਕਿ ਬੋਲਦੀ ਬੋਲਦੀ ਕੁੜੀ ਤੱਕ ਪਹੁੰਚ ਗਈ ਆ।
ਉਹ ਮਾਤਾ,
ਏਦਾਂ ਬੋਲਦੀ, ਬੋਲਣ ਲੱਗਿਆ ਵਹਿੰਦੀ ਨੀ ਕਿਤੇ। ਮੇਰੀ ਗੱਲ ਸੁਣੋ, ਕਿੱਥੋਂ ਆਏ?
ਹਾਂ। ਮੈਂ ਉਧਰ ਬੈਠਾ ਦੁਕਾਨ ਤੇ।
ਜੋਬਨ ਆਇਆ ਸੀ ਮੇਰੇ ਵੱਲ।
ਹੂੰ।
ਕਹਿੰਦਾ ਪੈਸੇ ਥੁੜ ਗਏ ਥੋੜੇ ਜਿਹੇ।
ਕਹਿਣਾ ਹੁਣ ਹੋਰ ਵੇਚ ਦੇ।
ਕੀ ਕਹਿਣਾ ਵਾ, ਸ਼ਰਮਿੰਦਾ ਜਿਹਾ ਹੋਇਆ ਹੁਣ।
ਹੂੰ।
ਮਨ ਖਰਾਬ ਕਰਦਾ ਸੀ, ਚੰਗੇ ਨਹੀਂ ਲੱਗੀਦਾ। ਹੁਣ ਜੇ ਇੰਨੀ ਤਿਆਰੀ ਕੀਤੀ ਆ।
ਕਿੰਨੇ ਕੁ ਪਏ ਘੱਟ?
ਘੱਟੋ ਘੱਟ 2 ਲੱਖ।
2 ਲੱਖ?
ਆਹੋ।
ਤਾਂ ਇੰਨਾ ਕੁ ਤਾਂ ਅਸੀਂ ਵੀ ਨਹੀਂ ਦੇ ਸਕਦੇ ਚੁੱਕ ਕੇ, ਲੱਖ ਲੱਖ 1.5 ਲੱਖ ਬੜੀ ਮੁਸ਼ਕਲ ਨਾਲ ਹੋਣਾ।
ਉਹ ਏਦਾਂ ਤਾਂ ਨਹੀਂ ਅਸੀਂ ਵੀ ਦੇ ਸਕਦੇ, ਪਰ ਗਹਿਣਿਆਂ ਤੇ ਕਢਾ ਦਈਏ।
ਗਹਿਣੇ ਕਿੰਨੇ ਕੁ ਆਪਣੇ ਇੰਨੇ ਨਾ ਹੋ ਜੂ?
70,000 ਤੁਹਾਡੇ ਕੋਲ ਵੀ ਆ ਸੋਨੇ ਵਾਲਾ।
70 ਤੇ ਹੈਗਾ।
70 ਹੈਗਾ ਤੇ ਇੱਕ ਤੀਹ ਗਹਿਣੇ ਤੇ ਕਢਾ ਦਿਓ। ਸਾਰੀ ਉਮਰ ਗੱਲ ਯਾਦ ਰਹਿੰਦੀ ਆ, ਨਾ ਨਾ ਦਿੱਤੀ ਤੇ ਇਹਨਾਂ ਨੇ ਕਹਿਣਾ ਕਿਸੇ ਗੱਲੋਂ ਮੁੰਡਾ ਰਹਿ ਗਿਆ ਤੇ ਇਹਨਾਂ ਸਾਰੇ ਛੱਡਣਾ ਮੁੜ ਕੇ।
ਚੱਲ ਵੇਖ ਲਾ।
ਤੇ ਨਾਲੇ ਚਲੋ ਇੰਨਾ ਕੁ ਤੇ ਸਾਡਾ ਫਰਜ਼ ਵੀ ਬਣਦਾ, ਕਰਨੀ ਚਾਹੀਦੀ ਹੈ ਮਦਦ ਇੱਕ ਦੂਜੇ ਦੀ।
ਚੱਲ ਉਹਦਾ ਕਰਨ ਵਾਲੇ ਤੇ ਹੈ ਨਹੀਂ ਆ, ਪਰ ਗੌਰਵ ਦੇ ਮੂੰਹ ਨੂੰ ਵੀ ਚਲੋ ਪੁੱਤਾਂ ਵਾਂਗੂ ਪਾਲਿਆ ਵਾ। ਹਾਂ।
ਪਾਲੇ ਦਾ ਉਹਨੂੰ ਅਹਿਸਾਸ ਤੇ ਨਹੀਂ ਹੈਗਾ ਜਿੱਦਾਂ ਉਦਣ ਉਹ ਬੋਲਿਆ ਸੀ।
ਚੱਲ ਕੋਈ ਨਹੀਂ, ਕਰ ਦਿੰਦੇ ਮੂੰਹ ਕਾਲਾ।
ਕਰ ਦੋ ਤੇ ਕੋਈ ਗੱਲ ਨਹੀਂ, ਜਾਵੇ ਆਪਣੀਆਂ ਕਮਾਈਆਂ ਕਰੇ, ਸਿੱਧੀਆਂ ਪੈਣ, ਆਪਣਾ ਹੀ ਆ, ਕੀ ਕਰ ਸਕਦੇ ਹਾਂ ਹੁਣ।
ਹਾਂ।
ਨਿਆਣਾ ਵਾ, ਮੂੰਹ ਆਈ ਗੱਲ ਕਹਿ ਦਿੱਤੀ ਆ।
ਚੱਲ ਏਦਾਂ ਕਰ, ਹੁਣ ਤੇ ਹੋ ਗਈ ਆ ਸ਼ਾਮ, ਕੱਲ੍ਹ ਨੂੰ ਦਵੀਂ ਤੂੰ ਮੈਨੂੰ ਗਹਿਣੇ ਤੇ ਮੈਂ ਜਾ ਕੇ ਤੇ ਸੁਨਿਆਰੇ ਨਾਲ ਗੱਲ ਕਰ ਲੂੰਗਾ।
ਹੂੰ। ਆਹ। ਸ਼ਾਮ ਵੀ ਹੋ ਗਈ, ਨਾਲੇ ਓਦਾਂ ਵੀ ਮੀਂਹ ਨਿੱਕਾ ਨਿੱਕਾ, ਆ ਜਾਓ, ਨਾਲੇ ਕਿੱਧਰ ਕੱਪੜੇ ਭਿਉਂਦੇ ਫਿਰਦੇ।
ਮੈਂ ਤਾਂ ਦੁਕਾਨ 'ਚ ਖੇਡਣ ਡੇ ਸੀ, ਅਸੀਂ ਤਾਸ਼ ਖੇਡਣ ਡੇ।